ਓ ਤੇਰੀ ਯਾਦ ਬਥੇਰੀ ਆਊਗੀ, ਪਰ ਤੂੰ ਨਹੀਂ ਆਉਣਾ। ਓ ਫੱਟ ਜਿਗਰ ਤੇ ਲਾਊਗੀ, ਪਰ ਤੂੰ ਨਹੀਂ ਆਉਣਾ। ਓ ਚਮਕੀਲਿਆ ਤੂੰ ਨਹੀਂ ਆਉਣਾ, ਓ ਚਮਕੀਲਿਆ ਤੂੰ ਨਹੀਂ ਆਉਣਾ, ਪਰ ਤੂੰ ਨਹੀਂ ਆਉਣਾ।
ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ 37ਵੀਂ ਬਰਸੀ ਦੇ ਮੌਕੇ ਵੱਡੀ ਗਿਣਤੀ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ, ਉਹ ਦੁੱਗਰੀ ਪਹੁੰਚੇ ਤੇ ਉਹਨਾਂ ਨੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਬੀਬਾ ਅਮਰਜੋਤ ਦੀ ਭੈਣ ਜਸਵੰਤ ਕੌਰ ਤੇ ਉਹਨਾਂ ਦਾ ਭਰਾ ਪੱਪੂ ਜਿਹੜੇ ਆ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਯਾਦ ਕਰਦਿਆਂ ਸ਼ਰਧਾ ਦੇ ਫੁੱਲ ਭੇਂਟ ਕੀਤੇ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਬੀਬਾ ਅਮਰਜੋਤ ਦਾ ਭਰਾ ਜਿਹੜਾ ਪੱਪੂ ਆ, ਉਹਨਾਂ ਨੇ ਲੰਬਾ ਸਮਾਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਨਾਲ ਸੰਗਤ ਕੀਤੀ। ਜਿਹੜੀ ਅੰਬੈਸਡਰ ਕਾਰ ਹੁੰਦੀ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਹੁਣਾਂ ਦੇ ਕੋਲ, ਉਹਨੂੰ ਜਿਹੜਾ ਪੱਪੂ ਹੀ ਚਲਾ ਕੇ ਅਲੱਗ-ਅਲੱਗ ਪ੍ਰੋਗਰਾਮਾਂ ਤੇ ਲੈ ਕੇ ਜਾਇਆ ਕਰਦਾ ਸੀ। ਤੇ 8 ਮਾਰਚ 1988 ਜਦੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਸਦੀਵੀਂ ਵਿਛੋੜਾ ਦੇ ਜਾਂਦੇ ਆ, ਫਿਲੌਰ ਲਾਗਲੇ ਪਿੰਡ ਮਹਿਸਮਪੁਰ ਵਿਖੇ ਉਹਨਾਂ ਨੂੰ ਗੋਲੀਆਂ ਮਾਰ ਕੇ ਸਦਾ ਦੇ ਲਈ ਇਸ ਦੁਨੀਆ ਤੋਂ ਰੁਖਸਤ ਕਰ ਦਿੱਤਾ ਜਾਂਦਾ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ 8 ਮਾਰਚ ਤੋਂ ਥੋੜਾ ਸਮਾਂ ਪਹਿਲਾਂ ਹੀ ਪੱਪੂ ਜਿਹੜਾ ਆ ਕਿਸੇ ਕਾਰਨ ਕਰਕੇ ਆਉਣੋਂ ਹਟ ਗਿਆ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਨਾਲ, ਇਸ ਲਈ ਉਹਦੀ ਜਾਨ ਬਚ ਜਾਂਦੀ ਆ ਉਸ ਸਾਰੇ ਕਾਲੇ ਦੌਰ ਦੇ ਅੰਦਰ। ਤੇ ਅੱਜ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਸਮਾਧ ਤੇ ਉਹਨਾਂ ਨੂੰ ਯਾਦ ਕਰਦੇ ਆ ਬੀਬਾ ਅਮਰਜੋਤ ਦੀ ਭੈਣ ਜਸਵੰਤ ਕੌਰ ਤੇ ਉਹਨਾਂ ਦੇ ਭਰਾ ਪੱਪੂ ਨੇ ਜਿਹੜਾ ਦੁੱਗਰੀ ਦੇ ਇਸ ਸ਼ਮਸ਼ਾਨ ਘਾਟ ਵਿੱਚ ਬਣੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਸਮਾਧ ਦੇ ਉੱਤੇ ਨਮਸਕਾਰ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਓ ਤੇਰੀ ਯਾਦ ਬਥੇਰੀ ਆਊਗੀ, ਪਰ ਤੂੰ ਨਹੀਂ ਆਉਣਾ। ਓ ਫੱਟ ਜਿਗਰ ਤੇ ਲਾਊਗੀ, ਪਰ ਤੂੰ ਨਹੀਂ ਆਉਣਾ। ਓ ਚਮਕੀਲਿਆ ਤੂੰ ਨਹੀਂ ਆਉਣਾ, ਓ ਚਮਕੀਲਿਆ ਤੂੰ ਨਹੀਂ ਆਉਣਾ, ਪਰ ਤੂੰ ਨਹੀਂ ਆਉਣਾ। ਰਾਤੀ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ, ਰਾਤੀ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ। ਸੂਰਮੇ ਮਾਰਿਆਂ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਸੂਰਮੇ ਮਾਰਿਆਂ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਰੱਬ ਵਾਂਗੂ ਸਾਡੇ ਨਾਲ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਰੱਬ ਵਾਂਗੂ ਸਾਡੇ ਨਾਲ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਪੁੱਤ ਧਰਤੀ ਮਾਂ ਦਾ ਜੇ, ਪੁੱਤ ਧਰਤੀ ਮਾਂ ਦਾ ਜੇ ਕਿਸੇ ਮਾਰਤਾ ਰੰਗ ਰੰਗੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਛੁਪ ਗਿਆ ਚੰਨ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ। ਹੋ ਮੇਰੀ ਮੇਰੀ ਕਰਦਾ ਏ ਬੰਦਿਆ, ਭੁੱਲ ਗਿਆ ਰੱਬ ਨਾ ਤੂੰ ਡਰਦਾ ਏ ਬੰਦਿਆ। ਆਖਣ ਲੱਗਣਿਆ ਤੇਰੀਆਂ ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਇੱਕ ਓਂਕਾਰ ਦਾ ਨਾਮ ਹੈ ਰਹਿਣਾ, ਇੱਕ ਓਂਕਾਰ ਦਾ ਨਾਮ ਹੈ ਰਹਿਣਾ, ਭਲਿਆ ਲੋਕਾ ਤੈਂ ਵੀ ਨਹੀਂ ਰਹਿਣਾ। ਬਾਰੋ ਬਾਰੀ ਜਾਣਾ ਪੈਣਾ, ਬਾਰੋ ਬਾਰੀ ਜਾਣਾ ਪੈਣਾ, ਭਰੀਆਂ ਛੱਡ ਕੇ ਬੇੜੀਆਂ ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ, ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ।